Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਸੀਐਮ ਭਗਵੰਤ ਮਾਨ ਦੀ ਅਗਵਾਈ 'ਚ ਹੋਵੇਗੀ ਪੰਜਾਬ ਕੈਬਨਿਟ ਦੀ ਮੀਟਿੰਗ, ਲਏ ਜਾ ਸਕਦੇ ਹਨ ਵੱਡੇ ਫੈਸਲੇ। ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕੇਂਦਰ ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦੀ ਕੀਤੀ ਮੰਗ, ਦਿੱਤਾ ਵੱਡਾ ਬਿਆਨ। ਦਵਾਈਆਂ ਦੇ ਰਿਐਕਸ਼ਨ ਮਗਰੋਂ ਪੰਜਾਬ ਸਰਕਾਰ ਨੇ ਲਿਆ ਵੱਡਾ ਐਕਸ਼ਨ, 8 ਦਵਾਈਆਂ ਕੀਤੀਆਂ ਬੈਨ। ਕੁਲਵਿੰਦਰ ਬਿੱਲਾ ਨੇ Rajvir Jawanda ਨੂੰ ਯਾਦ ਕਰਦਿਆਂ ਸਾਂਝੀ ਕੀਤੀ ਪੋਸਟ, ਕਹੀਆਂ ਭਾਵੁਕ ਗੱਲਾਂ। ਏਡੀਜੀਪੀ ਵਾਈ ਪੂਰਨ ਕੁਮਾਰ ਦੇ ਘਰ ਪਹੁੰਚੀ ਬਿਕਰਮ ਮਜੀਠੀਆ ਦੀ ਘਰਵਾਲੀ ਗਨੀਵ ਕੌਰ ਮਜੀਠੀਆ, ਦਿੱਤਾ ਵੱਡਾ ਬਿਆਨ। 1 ਤੋਂ 18 ਨਵੰਬਰ ਲਈ ਪੰਜਾਬ ਸਰਕਾਰ ਦਾ ਵੱਡਾ ਐਲਾਨ, ਮੰਤਰੀ ਹਰਜੋਤ ਬੈਂਸ ਨੇ ਦਿੱਤੀ ਜਾਣਕਾਰੀ। ਏਡੀਜੀਪੀ ਦੇ ਪਰਿਵਾਰ ਨੂੰ ਮਿਲਣ ਹਰਿਆਣਾ ਪਹੁੰਚੇ ਸੀਐਮ ਮਾਨ, ਕਿਹਾ ਸਾਰੇ ਦੋਸ਼ੀਆਂ ਤੇ ਹੋਵੇ ਬਣਦੀ ਕਾਰਵਾਈ। ਪੰਜਾਬ ਸਰਕਾਰ ਨੇ ਸੂਬੇ ਨੂੰ ਬਾਲ ਭਿੱਖਿਆ ਮੁਕਤ ਬਣਾਉਣ ਲਈ ਯਤਨ ਕੀਤੇ ਤੇਜ਼, ਲੋਕਾਂ ਨੂੰ ਕੀਤੀ ਅਪੀਲ। ਤਰਨਤਾਰਨ ਜਿਮਨੀ ਚੋਣ ਬਾਰੇ ਵੱਡੀ ਖਬਰ, 13 ਅਕਤੂਬਰ ਤੋਂ ਭਰੀਆਂ ਜਾਣਗੀਆਂ ਨਾਮਜ਼ਦਗੀਆਂ। ਹਰਿਆਣਾ ਦੇ ਸੀਨੀਅਰ ਆਈਪੀਐਸ ਅਫਸਰ ਦੇ ਪਰਿਵਾਰ ਨੂੰ ਮਿਲੇ ਰਾਜਾ ਵੜਿੰਗ, ਅੱਜ ਪੰਜਾਬ 'ਚ ਕੱਢਿਆ ਜਾਵੇਗਾ ਕੈਂਡਲ ਮਾਰਚ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 13 ਅਕਤੂਬਰ ਯਾਨੀ ਅੱਜ ਮੰਤਰੀ ਮੰਡਲ ਦੀ ਮੀਟਿੰਗ ਸੱਦੀ ਹੈ। ਇਹ ਮੀਟਿੰਗ ਪੰਜਾਬ ਸਿਵਲ ਸਕੱਤਰੇਤ ਵਿਖੇ ਦੁਪਹਿਰ 3 ਵਜੇ ਹੋਣੀ ਹੈ। ਇਸ ਮੀਟਿੰਗ ਦਾ ਏਜੰਡਾ ਬਾਅਦ ਵਿੱਚ ਜਾਰੀ ਕੀਤਾ ਜਾਵੇਗਾ। ਸੂਤਰਾਂ ਮੁਤਾਬਿਕ ਇਸ ਮੀਟਿੰਗ 'ਚ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹੋਣ ਵਾਲੇ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਨੂੰ ਪ੍ਰਵਾਨਗੀ ਦਿੱਤੀ ਜਾ ਸਕਦੀ ਹੈ। ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਮੀਟਿੰਗ 'ਚ ਕਈ ਵੱਡੇ ਫੈਸਲੇ ਲਏ ਜਾ ਸਕਦੇ ਹਨ। ਅਕਾਲੀ ਦਲ ਦੀ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਨੇ 15 ਅਕਤੂਬਰ ਨੂੰ ਹੋਣ ਵਾਲੀ ਸੁਣਵਾਈ ਤੋਂ ਪਹਿਲਾਂ ਕੇਂਦਰ ਸਰਕਾਰ ਨੂੰ ਫੈਸਲਾ ਲੈਣ ਨੂੰ ਕਿਹਾ ਹੈ। ਦੱਸ ਦਈਏ ਕਿ ਬੀਤੇ ਦਿਨੀ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਸੰਬੰਧੀ ਫੈਸਲਾ ਲੈਣ ਲਈ 15 ਅਕਤੂਬਰ ਤੱਕ ਦਾ ਸਮਾਂ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਯਾਦ ਕਰਵਾਉਣਾ ਚਾਹੁੰਦੀ ਹਾਂ ਕਿ ਕੇਂਦਰ ਨੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ 550ਵੀਂ ਜਯੰਤੀ ਮੌਕੇ ਬੰਦੀ ਸਿੰਘਾਂ ਦੀ ਰਿਹਾਈ ਦਾ ਲਿਖਤੀ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਪਰ ਉਸ ਨੂੰ ਹੁਣ ਤੱਕ ਲਾਗੂ ਨਹੀਂ ਕੀਤਾ ਗਿਆ। ਮੈਂ ਸੰਸਦ ਵਿੱਚ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਚੁੱਕਦੀ ਆਈ ਹਾਂ। ਸਾਡੇ ਬੰਦੀ ਸਿੰਘ ਆਪਣੀ ਸਜ਼ਾ ਤੋਂ ਵੀ ਵੱਧ ਸਮਾਂ ਜੇਲ੍ਹਾਂ ਵਿੱਚ ਬਿਤਾ ਚੁੱਕੇ ਹਨ। ਇਸ ਲਈ ਮੈਂ ਕੇਂਦਰ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਅਗਲੇ ਮਹੀਨੇ ਜਦੋਂ ਅਸੀਂ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹਾਦਤ ਮਨਾਉਣ ਜਾ ਰਹੇ ਹਾਂ, ਤਾਂ ਇਸ ਮੌਕੇ ਕੇਂਦਰ ਆਪਣਾ ਵਾਅਦਾ ਪੂਰਾ ਕਰੇ। ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਰੱਦ ਕੀਤਾ ਜਾਵੇ ਤੇ ਜੋ ਵੀ ਹੋਰ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਹਨ, ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਕੋਲਡਰਿਫ ਖੰਘ ਦੇ ਸਿਰਪ ਤੇ ਪਾਬੰਦੀ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਸੂਬੇ 'ਚ 8 ਦਵਾਈਆਂ ਦੀ ਵਰਤੋਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਉਹਨਾਂ ਦੀ ਖਰੀਦ 'ਤੇ ਵੀ ਪਾਬੰਦੀ ਲਗਾਈ ਗਈ ਹੈ। ਇਸ ਸੰਬੰਧੀ ਸਿਹਤ ਅਤੇ ਪਰਿਵਾਰ ਭਲਾਈ ਡਾਇਰੈਕਟੋਰੇਟ ਵੱਲੋਂ ਇੱਕ ਹੁਕਮ ਵੀ ਜਾਰੀ ਕੀਤਾ ਗਿਆ ਹੈ। ਇਹ ਫੈਸਲਾ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਪ੍ਰਤੀਕੂਲ ਪ੍ਰਤੀਕਰਮਾਂ ਦੀਆਂ ਸ਼ਿਕਾਇਤਾਂ ਤੋਂ ਬਾਅਦ ਲਿਆ ਗਿਆ ਸੀ। ਤਿੰਨ ਫਾਰਮਾਸਿਊਟੀਕਲ ਕੰਪਨੀਆਂ ਦੁਆਰਾ ਬਣਾਈਆਂ ਗਈਆਂ ਦਵਾਈਆਂ 'ਤੇ ਪਾਬੰਦੀ ਲਗਾਈ ਗਈ ਹੈ। ਇਸ ਸੰਬੰਧੀ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਵੱਲੋਂ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬੀ ਗਾਇਕ ਕੁਲਵਿੰਦਰ ਬਿੱਲਾ Rajvir Jawanda ਦੇ ਜਾਣ ਦਾ ਦੁੱਖ ਨਹੀਂ ਭੁੱਲ ਪਾ ਰਹੇ ਹਨ। Rajvir Jawanda ਨੂੰ ਯਾਦ ਕਰਦਿਆਂ ਪੰਜਾਬੀ ਗਾਇਕ ਕੁਲਵਿੰਦਰ ਬਿੱਲਾ ਨੇ ਭਾਵੁਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਰਾਜਵੀਰ ਕਿੱਥੋਂ ਲੱਭੀਏ ਤੈਨੂੰ, ਸਾਨੂੰ ਮਾਫ਼ ਕਰੀਂ ਯਾਰਾ, ਤੈਨੂੰ ਬਚਾਉਣ ਲਈ ਦਿਨ ਰਾਤ ਇੱਕ ਕੀਤੀ ਪਰ ਸਾਡੇ ਪੱਲੇ ਕੁਝ ਵੀ ਨਹੀਂ ਪਿਆ। ਰੱਬ ਨਾਲ ਮੈਨੂੰ ਤਾਂ ਪੂਰਾ ਗਿਲਾ ਏ, ਰੱਬਾ ਤੈਨੂੰ ਜਮਾਂ ਤਰਸ ਨਹੀਂ ਆਇਆ। ਉਹਦੇ ਨਿੱਕੇ ਨਿੱਕੇ ਜਵਾਕ, ਉਹਦੀ ਮਾਂ, ਘਰਵਾਲੀ, ਭੈਣ, ਕਿਸੇ 'ਤੇ ਤਾਂ ਤਰਸ ਕਰ ਲੈਂਦਾ। ਸਭ ਦਾ ਦਿਲ ਤੋੜਤਾ। ਪੂਰੀ ਦੁਨੀਆ ਵਿੱਚ ਜਿੰਨੀਆਂ ਅਰਦਾਸਾਂ ਤੇਰੇ ਲਈ ਹੋਈਆਂ, ਮੈਂ ਆਪਣੀ ਸੂਰਤ ਵਿੱਚ ਨਾ ਸੁਣੀਆਂ ਨਾ ਦੇਖੀਆਂ। ਲੱਗਦਾ ਰੱਬ ਨੂੰ ਜਵੰਦਿਆ ਤੂੰ ਜ਼ਿਆਦਾ ਪਿਆਰਾ ਸੀ, ਤਾਂ ਹੀ ਉਹ ਤੈਨੂੰ ਲੈ ਗਏ ਸਾਡੇ ਕੋਲੋਂ। ਇਸ ਦੇ ਨਾਲ ਹੀ ਕੁਲਵਿੰਦਰ ਬਿੱਲਾ ਨੇ ਲਿਖਿਆ ਹੈ ਕਿ ਯੂਨੀਵਰਸਿਟੀ ਇਕੱਠੇ ਪੜ੍ਹੇ, ਇਕੱਠਿਆਂ ਨੇ ਸਟੇਜ 'ਤੇ ਗਾਉਣਾ, ਗਰਾਊਂਡ ਜਾਣਾ। ਹੌਲੀ ਹੌਲੀ ਵਾਹਿਗੁਰੂ ਨੇ ਮਿਹਨਤ ਨੂੰ ਫਲ ਲਾਇਆ, ਲੋਕਾਂ ਦੇ ਗਾਇਕ ਬਣਾਇਆ। ਲੋਕ ਗੀਤ ਵਰਗੇ ਮੇਰੇ ਯਾਰਾ ਲੋਕ ਗੱਲਾਂ ਕਰਦੇ ਰਹਿੰਦੇ ਸੀ, ਜਵੰਦੇ ਵਰਗਾ ਅਖਾੜਾ ਕੋਈ ਹੀ ਲਾ ਸਕਦਾ। ਜਿੰਨਾ ਤੇਰੇ ਚਾਦਰਾ ਕੁੜਤਾ ਲਾਇਆ ਜੱਚਦਾ ਸੀ, ਸ਼ਾਇਦ ਹੀ ਕਿਸੇ ਹੋਰ ਕਲਾਕਾਰ ਦੇ ਇੰਨਾ ਜੱਚਦਾ ਹੋਵੇ। ਤੈਨੂੰ ਦੱਸਣਾ ਚਾਹੁੰਨਾ, ਤੇਰੇ ਜਾਣ ਪਿੱਛੋਂ ਦੁਨੀਆ ਦੀ ਕਿਹੜੀ ਅੱਖ ਹੈ ਜਿਹੜੀ ਨਾ ਰੋਈ ਹੋਵੇ। ਤੈਨੂੰ ਦੁਨੀਆ ਬਹੁਤ ਪਿਆਰ ਕਰਦੀ ਹੈ। ਜਦ ਤੈਨੂੰ ਕੱਲ੍ਹ ਮੋਢਾ ਦਿੱਤਾ ਤੇਰੇ ਅੰਤਿਮ ਸੰਸਕਾਰ ਟਾਈਮ ਰੱਬ ਜਾਣਦਾ ਕੀ ਬੀਤੀ। ਤੇਰੀ ਬੇਟੀ ਉਹ ਟਾਈਮ ਕਹਿ ਰਹੀ ਸੀ ਕਿ ਪਾਪਾ ਹੁਣ ਤਾਂ ਉੱਠ ਜਾਓ, ਲਾਸਟ ਮੌਕਾ ਹੈ। ਇਹ ਗੱਲ ਜਾਨ ਕੱਢਦੀ ਸੀ। ਚੱਲ ਤੂੰ ਫਿਕਰ ਨਾ ਕਰੀਂ, ਅਸੀਂ ਪਰਿਵਾਰ ਨਾਲ ਦਿਨ ਰਾਤ ਖੜ੍ਹੇ ਰਹਾਂਗੇ। ਘਰ ਦੇ ਇੱਕ ਵੀਰ ਬਣ ਕੇ, ਬੀਬੀ ਦੇ ਪੁੱਤ ਬਣ, ਜਵਾਕਾਂ ਦੇ ਮਾਮੇ ਬਣ ਕੇ ਪੂਰਾ ਸਾਥ ਨਿਭਾਵਾਂਗੇ। ਅਲਵਿਦਾ ਯਾਤਰਾ, ਤੇਰੀ ਬਹੁਤ ਯਾਦ ਆਊ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੀ ਘਰਵਾਲੀ ਨੇ ਹਰਿਆਣਾ ਦੇ ADGP Y Puran Kumar IPS ਦੀ ਪਤਨੀ ਅਮਨੀਤ ਕੁਮਾਰ ਨਾਲ ਮੁਲਾਕਾਤ ਕੀਤੀ ਹੈ, ਜਿਸ ਮਗਰੋਂ ਉਹਨਾਂ ਵੱਲੋਂ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਦੋਸ਼ੀਆਂ 'ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਆਪਣੀ ਪੋਸਟ ਵਿੱਚ ਲਿਖਿਆ ਕਿ ਹਰਿਆਣਾ ਦੇ ADGP Y Puran Kumar IPS ਦੀ ਪਤਨੀ ਅਮਨੀਤ ਕੁਮਾਰ IAS ਦੇ ਘਰ ਪਹੁੰਚ ਕੇ ਉਹਨਾਂ ਨਾਲ ਵਾਈ ਪੂਰਨ ਕੁਮਾਰ ਦੇ ਦੇਹਾਂਤ 'ਤੇ ਦੁੱਖ ਸਾਂਝਾ ਕੀਤਾ। ਇੱਕ ਧਰਮ ਪਤਨੀ, ਇੱਕ ਮਾਂ ਹੋਣ ਦੇ ਨਾਤੇ ਮੈਂ ਵਾਈ ਪੂਰਨ ਕੁਮਾਰ ਜੀ ਦੀ ਪਤਨੀ ਅਤੇ ਬੇਟੀਆਂ ਦਾ ਦੁੱਖ ਸਮਝ ਸਕਦੀ ਹਾਂ ਕਿ ਉਹਨਾਂ ਨੂੰ ਇਹ ਕਿੰਨਾ ਵੱਡਾ ਘਾਟਾ ਪਿਆ ਜੋ ਕਦੇ ਪੂਰਾ ਨਹੀਂ ਹੋ ਸਕਦਾ। ਉਹਨਾਂ ਦੇ ਬਜ਼ੁਰਗ ਮਾਪਿਆਂ ਨੇ ਆਪਣਾ ਹੋਣਹਾਰ ਪੁੱਤਰ ਗਵਾ ਲਿਆ, ਬੇਟੀਆਂ ਨੇ ਆਪਣਾ ਬਾਪ, ਪ੍ਰੇਰਨਾ ਸਰੋਤ ਗਵਾ ਲਿਆ। ਇਹ ਸਾਡੇ ਸਿਸਟਮ ਦੀ ਤਰਾਸਦੀ ਹੈ ਕਿ ਆਜ਼ਾਦੀ ਦੇ 78 ਸਾਲਾਂ ਬਾਅਦ ਅੱਜ ਵੀ ਐਸਸੀ ਭਾਈਚਾਰੇ ਦੇ ਮੈਂਬਰ ADGP ਵਰਗੇ ਸੀਨੀਅਰ ਅਹੁਦੇ 'ਤੇ ਹੋਣ ਦੇ ਬਾਵਜੂਦ ਜਾਤੀਵਾਦੀ ਵਿਤਕਰੇ ਦਾ ਸ਼ਿਕਾਰ ਹੋ ਰਹੇ ਹਨ। ਇਸ ਤੋਂ ਸਪਸ਼ਟ ਹੈ ਕਿ ਸੇਵਾਵਾਂ ਦੇ ਨਿਯਮ ਲਾਗੂ ਕਰਨ ਵਿੱਚ ਕਿਤੇ ਨਾ ਕਿਤੇ ਤਰੁੱਟੀਆਂ ਹਨ, ਜੋ ਦਲਿਤ ਵਰਗ ਨਾਲ ਵਧੀਕੀ ਹੋਣੋਂ ਰੋਕਣ ਵਿੱਚ ਨਾਕਾਮ ਹਨ। ਇਹ ਬਹੁਤ ਅਫਸੋਸਜਨਕ ਹੈ। ਮੇਰੀ ਕੇਂਦਰ, ਹਰਿਆਣਾ ਸਰਕਾਰ ਤੇ ਚੰਡੀਗੜ੍ਹ ਪੁਲਿਸ ਨੂੰ ਅਪੀਲ ਹੈ ਕਿ ਇਸ ਮਾਮਲੇ ਵਿੱਚ ਵਾਈ ਪੂਰਨ ਕੁਮਾਰ ਜੀ ਦੇ ਪਰਿਵਾਰ ਨੂੰ ਪੂਰਨ ਇਨਸਾਫ ਦਿਵਾਇਆ ਜਾਵੇ ਅਤੇ ਜਿਹੜੇ ਦੋਸ਼ੀ ਹਨ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਯਕੀਨੀ ਬਣਾਈ ਜਾਵੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਵਸ ਦੀਆਂ ਤਿਆਰੀਆਂ ਦੇ ਸਬੰਧ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਦੱਸਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਸੰਬੰਧੀ ਮਾਲਵਾ ਖੇਤਰ ਤੋਂ ਦੋ ਨਗਰ ਕੀਰਤਨ ਸਜਾਏ ਜਾਣਗੇ। ਇੱਕ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋਵੇਗਾ, ਜੋ ਫਿਰੋਜ਼ਪੁਰ, ਮੋਗਾ, ਲੁਧਿਆਣਾ ਅਤੇ ਫਤਿਹਗੜ੍ਹ ਸਾਹਿਬ ਕਵਰ ਕਰੇਗਾ, ਜਦੋਂ ਕਿ ਦੂਜਾ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋਵੇਗਾ ਅਤੇ ਰਸਤੇ ਵਿੱਚ ਮੁੱਖ ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਇਹ ਨਗਰ ਕੀਰਤਨ 22 ਨਵੰਬਰ ਸ਼ਾਮ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣਗੇ। ਉਹਨਾਂ ਨੇ ਦੱਸਿਆ ਕਿ 1 ਤੋਂ 18 ਨਵੰਬਰ ਤੱਕ ਸੂਬੇ ਦੇ ਸਾਰੇ 23 ਜ਼ਿਲ੍ਹਿਆਂ ਵਿੱਚ ਨੌਵੇਂ ਪਾਤਸ਼ਾਹ ਦੇ ਜੀਵਨ ਅਤੇ ਉਹਨਾਂ ਦੇ ਪੈਰੋਕਾਰਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾਣਗੇ। ਉਹਨਾਂ ਨੇ ਦੱਸਿਆ ਕਿ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ 130 ਪਵਿੱਤਰ ਸਥਾਨਾਂ 'ਤੇ ਕੀਰਤਨ ਦਰਬਾਰ ਵੀ ਸਜਾਏ ਜਾਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੁਸਾਈਡ ਕਰਨ ਵਾਲੇ ADGP Y ਪੂਰਨ ਕੁਮਾਰ ਦੇ ਪਰਿਵਾਰ ਨੂੰ ਮਿਲਣ ਲਈ ਹਰਿਆਣਾ ਪਹੁੰਚੇ। ਇੱਥੇ ਉਹਨਾਂ ਨੇ ADGP ਦੀ ਪਤਨੀ IAS Amneet Kumar ਨਾਲ ਮੁਲਾਕਾਤ ਕੀਤੀ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ADGP ਖੁਦਕੁਸ਼ੀ ਮਾਮਲੇ 'ਚ CM Bhagwant Mann ਨੇ ਕਿਹਾ ਕਿ ਸਾਰੇ ਦੋਸ਼ੀਆਂ 'ਤੇ ਬਣਦੀ ਕਾਰਵਾਈ ਹੋਵੇ ਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਕਿਹਾ ਕਿ ਮੇਰਾ ਵੀ ਮੇਰੇ ਅਧਿਕਾਰੀਆਂ ਨਾਲ ਵੀ ਮਤਭੇਦ ਹੋ ਜਾਂਦਾ ਹੈ, ਪਰ ਮੈਂ ਸੁਲਝਾ ਲੈਂਦਾ ਹਾਂ ਅਤੇ ਮੇਰੀ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਬਾਲ ਭਿੱਖਿਆ ਮੁਕਤ ਬਣਾਉਣ ਲਈ ਯਤਨਾਂ ਨੂੰ ਹੋਰ ਤੇਜ਼ ਕੀਤਾ ਗਿਆ ਹੈ। ਇਸੇ ਸੰਦਰਭ ਵਿੱਚ ਫਰੀਦਕੋਟ 'ਚ ਭੀਖ ਮੰਗ ਰਹੇ ਦੋ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਇਹ ਬੱਚੇ ਫਰੀਦਕੋਟ ਫਾਟਕ ਨੇੜੇ ਦੇਖੇ ਗਏ ਤੇ ਤੁਰੰਤ ਜ਼ਿਲ੍ਹਾ ਬਾਲ ਸੁਰੱਖਿਆ ਟੀਮ ਨੂੰ ਸੂਚਿਤ ਕੀਤਾ ਗਿਆ। ਟੀਮ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਦੋਵੇਂ ਬੱਚਿਆਂ ਨੂੰ ਰੈਸਕਿਊ ਕਰਕੇ ਜ਼ਿਲ੍ਹਾ ਬਾਲ ਭਲਾਈ ਕਮੇਟੀ ਕੋਲ ਪੇਸ਼ ਕੀਤਾ ਗਿਆ। ਜਾਂਚ ਉਪਰੰਤ ਇਹਨਾਂ ਨੂੰ ਫਿਲਹਾਲ ਬਾਲ ਘਰ ਵਿੱਚ ਆਰਜ਼ੀ ਤੌਰ 'ਤੇ ਸੁਰੱਖਿਅਤ ਟਿਕਾਣਾ ਪ੍ਰਦਾਨ ਕੀਤਾ ਗਿਆ ਹੈ। ਕੈਬਨਿਟ ਮੰਤਰੀ ਬਲਜੀਤ ਕੌਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਪਨਾ ਹੈ ਕਿ ਪੰਜਾਬ ਵਿੱਚ ਕੋਈ ਵੀ ਬੱਚਾ ਸੜਕਾਂ 'ਤੇ ਭੀਖ ਮੰਗਦਾ ਨਾ ਦਿਖੇ। ਸਰਕਾਰ ਜੀਵਨ ਜੋਤ ਪ੍ਰੋਜੈਕਟ ਰਾਹੀਂ ਭੀਖ ਮੰਗਦੇ ਬੱਚਿਆਂ ਨੂੰ ਸਿੱਖਿਆ ਨਾਲ ਜੋੜਨ ਲਈ ਵਚਨਬੱਧ ਹੈ ਤੇ ਇਹ ਮੁਹਿੰਮ ਦੇ ਚੰਗੇ ਨਤੀਜੇ ਸਾਹਮਣੇ ਆ ਰਹੇ ਹਨ। ਇਸ ਦੇ ਨਾਲ ਹੀ ਡਾਕਟਰ ਬਲਜੀਤ ਕੌਰ ਨੇ ਮਾਪਿਆਂ ਅਤੇ ਬੱਚਿਆਂ ਤੋਂ ਭੀਖ ਮੰਗਵਾਉਣ ਵਾਲੇ ਗਿਰੋਹਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਇਸ ਤਰ੍ਹਾਂ ਦੀ ਹਰਕਤ ਕਰਨ ਵਾਲਿਆਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੰਤਰੀ ਨੇ ਸੂਬੇ ਦੇ ਨਾਗਰਿਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਤੇ ਵੀ ਕਿਸੇ ਬੱਚੇ ਨੂੰ ਭੀਖ ਮੰਗਦੇ ਦੇਖਣ ਤਾਂ ਭੀਖ ਦੇਣ ਦੀ ਬਜਾਏ ਚਾਈਲਡ ਹੈਲਪਲਾਈਨ ਨੰਬਰ 'ਤੇ ਸੂਚਨਾ ਦੇਣ ਅਤੇ ਇਸ ਸਮਾਜਿਕ ਬੁਰਾਈ ਨੂੰ ਜੜ੍ਹੋਂ ਖਤਮ ਕਰਨ ਵਿੱਚ ਸੂਬਾ ਸਰਕਾਰ ਦਾ ਸਹਿਯੋਗ ਕਰਨ। ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਦੀ ਤਰਨਤਾਰਨ ਵਿਧਾਨ ਸਭਾ ਸੀਟ ਦੀ ਜ਼ਿਮਨੀ ਚੋਣ ਦਾ ਪ੍ਰੋਗਰਾਮ ਐਲਾਨ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸੀਵਿਨ ਸਿੰਘ ਨੇ ਦੱਸਿਆ ਕਿ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ 13 ਅਕਤੂਬਰ 2025 ਨੂੰ ਗਜ਼ਟ ਨੋਟੀਫਿਕੇਸ਼ਨ ਜਾਰੀ ਹੋਣ ਨਾਲ ਸ਼ੁਰੂ ਹੋਵੇਗੀ ਅਤੇ 21 ਅਕਤੂਬਰ ਤੱਕ ਨਾਮਜ਼ਦਗੀ ਪੱਤਰ ਦਾਖਲ ਕੀਤਾ ਜਾ ਸਕੇਗਾ। ਉਹਨਾਂ ਨੇ ਦੱਸਿਆ ਕਿ 22 ਅਕਤੂਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਕੀਤੀ ਜਾਵੇਗੀ, ਜਦਕਿ 24 ਅਕਤੂਬਰ ਨਾਮਜ਼ਦਗੀ ਪੱਤਰ ਵਾਪਿਸ ਲੈਣ ਦੀ ਅੰਤਿਮ ਮਿਤੀ ਹੈ। ਉਹਨਾਂ ਨੇ ਦੱਸਿਆ ਕਿ ਵੋਟਾਂ 11 ਨਵੰਬਰ ਨੂੰ ਪੈਣਗੀਆਂ ਅਤੇ ਵੋਟਾਂ ਦੀ ਗਿਣਤੀ 14 ਨਵੰਬਰ ਨੂੰ ਹੋਵੇਗੀ। ਹਰਿਆਣਾ ਦੇ ਸੀਨੀਅਰ IPS ਅਫਸਰ ਵਾਈ ਪੂਰਨ ਕੁਮਾਰ ਦੀ ਖੁਦਕੁਸ਼ੀ ਨੇ ਸਿਆਸਤ 'ਚ ਹਲਚਲ ਮਚਾਈ ਹੋਈ ਹੈ। ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਫਸਰ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ, ਉੱਥੇ ਹੀ ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਵੀ ਪਰਿਵਾਰ ਨਾਲ ਮੁਲਾਕਾਤ ਕਰਕੇ ਦੁੱਖ ਵੰਡਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਅਣਹੋਣੀ ਘਟਨਾ ਹੈ ਤੇ ਅਜਿਹਾ ਘਟਨਾਕ੍ਰਮ ਪਹਿਲਾਂ ਕਦੇ ਨਹੀਂ ਸੁਣਿਆ। ਉਹਨਾਂ ਕਿਹਾ ਕਿ ਇਸ ਘਟਨਾ ਦੇ ਵਿਰੋਧ 'ਚ ਅੱਜ ਪੂਰੇ ਪੰਜਾਬ 'ਚ ਕੈਂਡਲ ਮਾਰਚ ਕੱਢਿਆ ਜਾਵੇਗਾ। ਅਸੀਂ ਇਸ ਪਰਿਵਾਰ ਦੀ ਲੜਾਈ ਲੜਾਂਗੇ ਅਤੇ ਪਰਿਵਾਰ ਨੂੰ ਨਿਆਂ ਦਵਾ ਕੇ ਛੱਡਾਂਗੇ।
ਮੈਂ ਕਹਿੰਦਾ ਕਿ ਇਹ ਦੋ ਤਿੰਨ ਗੈਂਗਸਟਰ ਬੀਜੇਪੀ ਦੀ ਗਵਰਨਮੈਂਟ ਜਿੱਥੇ ਆ, ਉੱਥੇ ਨੇ, ਉੱਥੋਂ 24 ਘੰਟੇ ਚੱਲਦੇ ਆ। ਪਰ ਮੈਂ ਨਾਲ ਇਹ ਵੀ ਕਹਿੰਦਾ ਕਿ ਪੰਜਾਬ ਦੀਆਂ ਜੇਲ੍ਹਾਂ ਚੋਂ ਤੇ ਪੰਜਾਬ ਦੇ ਥਾਣਿਆਂ ਚੋਂ ਉਹਨਾਂ ਦੇ ਜਿਹੜੇ ਇੰਟਰਵਿਊ ਹੋਈਆਂ ਨੇ, ਉਹਦਾ ਜਵਾਬਦੇਹ ਕੌਣ ਹੈ? ਹਾਈ ਕੋਰਟ 'ਚ ਤੁਹਾਡੇ ਡੀਜੀਪੀ ਨੇ ਕਿਹਾ ਹੋਇਆ ਕਿ ਉੱਥੋਂ ਚੱਲਿਆ ਤੇ ਤੁਹਾਡਾ ਡੀਐਸਪੀ ਤੁਸੀਂ ਡਿਸਮਿਸ ਕੀਤਾ ਹੋਇਆ ਜਾਂ ਉਹਨੂੰ ਅਜੇ ਤੱਕ ਕੋਈ ਅਰੈਸਟ ਨਹੀਂ ਕਰ ਸਕੇ। ਉਹਦੇ 'ਚ ਚੀਫ ਮਿਨਿਸਟਰ ਕਿਉਂ ਨਹੀਂ ਜਵਾਬ ਦਿੰਦਾ ਕਿ ਮੈਂ ਕੀ ਐਕਸ਼ਨ ਕਰ ਰਿਹਾ? ਇਹਦੇ 'ਚ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਅੱਗ ਆ, ਇਹਦਾ ਸੇਕ ਤੁਹਾਡੇ ਤੱਕ ਪਹੁੰਚਣਾ, ਕਿਉਂਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ। ਅੱਜ ਜਿਹੜਾ ਕੋਈ ਮਰਦਾ, ਉਹ ਕਿਸੇ ਦਾ ਭਰਾ ਨਹੀਂ, ਉਹ ਕਿਸੇ ਦਾ ਪੁੱਤ ਨਹੀਂ। ਜਿਹੜਾ ਉੱਥੋਂ ਦਾ ਐਮਐਲਏ ਜਾਂ ਐਮਪੀ ਆ, ਉਹਦਾ ਭਰਾ ਪੁੱਤ ਸਭ ਤੋਂ ਪਹਿਲਾਂ ਉਹਦਾ। ਸਾਡੇ ਰਿਸ਼ਤੇਦਾਰੀਆਂ ਆਪਣੀਆਂ ਬਾਅਦ ਚ ਨੇ, ਸਾਡੀ ਰਿਸ਼ਤੇਦਾਰੀ ਆਪਣਾ ਵੋਟਰ ਆ, ਤੇ ਜੇ ਅਸੀਂ ਵੋਟਰ ਨਾਲ ਹੀ ਨਹੀਂ ਖਲੋਂਦੇ ਤੇ ਉਹਦੇ ਚ ਇਹ ਖੁੱਲ੍ਹ ਕੇ ਸਰਕਾਰ ਨੂੰ, ਭਗਵੰਤ ਮਾਨ ਨੂੰ ਟਿਚਕਰਾਂ ਕਰਨ ਦੀ ਬਜਾਏ ਮੈਂ ਉਹਨੂੰ ਕਹਿੰਦਾ ਕਿ ਸੀਰੀਅਸ ਹੋਵੋ। ਪੰਜਾਬ ਦੇ ਜੋ ਹਾਲਾਤ ਬਣ ਰਹੇ ਨੇ, ਇਹਨਾਂ ਹਾਲਾਤਾਂ ਤੇ ਮੀਟਿੰਗ ਕਰ, ਮੈਂ ਵੀ ਰਿਹਾ ਹੋਮ ਮਿਨਿਸਟਰ, ਸਵੇਰੇ 2 ਘੰਟੇ ਜਾਂ 1.5 ਘੰਟਾ ਇੰਟੈਲੀਜੈਂਸ ਦਾ ਡੀਜੀਪੀ ਜਾਂ ਏਡੀਜੀਪੀ ਜਾਂ ਲਾਅ ਐਂਡ ਆਰਡਰ ਵਾਲੇ ਤੇ ਜਾਂ ਡੀਜੀਪੀ 1.5 ਘੰਟਾ 2 ਘੰਟੇ ਸਾਡੇ ਨਾਲ ਪਹਿਲਾਂ ਸਾਰੇ ਪੰਜਾਬ ਦੀ ਡਿਸਕਸ਼ਨ ਕਰਦੇ ਸੀ ਤੇ ਉਹਦੇ ਬਾਅਦ ਕਹਿੰਦੇ ਸੀ ਹੁਣ ਪਬਲਿਕ ਨੂੰ ਮਿਲੋ। ਤੇ ਜੇ ਸਾਡੇ ਕੋਲ ਇਨਪੁਟ ਹੀ ਨਹੀਂ ਆਉਂਦੀ, ਜੇ ਅਸੀਂ ਗੁੰਡਿਆਂ ਬਾਰੇ ਸਾਡੇ ਕੋਲ ਨੌਲੇਜ ਵੀ ਹੈ ਨਹੀਂ, ਤੇ ਆਪਾਂ ਪੰਜਾਬ ਕਿਵੇਂ ਕੰਟਰੋਲ ਕਰਾਂਗੇ? ਨੌਟੰਕੀਬਾਜ਼ੀ ਨਾਲ ਕਰਾਂਗੇ, ਲੋਕਾਂ ਨੂੰ ਮਜ਼ਾਕ ਕਰਕੇ ਕਰਾਂਗੇ, ਇਹ ਕਵਾਂਗੇ ਕਿ ਉਹਨੇ ਕੀ ਕੀਤਾ ਤੇ ਉਹਨੇ ਕੀ ਕੀਤਾ। ਤੂੰ ਦੱਸ ਕਿ ਤੂੰ ਕੀ ਕੀਤਾ। ਤੂੰ 4 ਸਾਲਾਂ ਦੇ ਵਿੱਚ ਪੰਜਾਬ ਬਰਬਾਦ ਕਰਕੇ ਰੱਖ ਦਿੱਤਾ, ਪੰਜਾਬ ਨੂੰ ਆਤੰਕਵਾਦ ਦੇ ਗੈਂਗਸਟਰਿਜ਼ਮ 'ਚ ਧੱਕ ਕੇ ਰੱਖ ਦਿੱਤਾ। ਅੱਜ ਲੋਕੀ ਪੂਰੇ ਪੰਜਾਬ ਦੇ ਐਕਸਟੋਰਸ਼ਨ ਦੇ ਕੇ ਥੱਕ ਗਏ ਨੇ ਤੇ ਇਹ ਮੁੱਖ ਮੰਤਰੀ ਨਹੀਂ ਗੱਲਾਂ ਕਰਨ ਨੂੰ ਥੱਕਿਆ। ਇਸ ਲਈ ਮੈਂ ਸਾਰਿਆਂ ਨੂੰ ਇਹ ਕਰਨਾ ਸੀ ਕਿ ਜਿਨ੍ਹਾਂ ਦਾ ਕਾਂਗਰਸ ਨੇ ਕਦੀ ਅੱਤਵਾਦੀਆਂ ਦੇ ਨਾਲ ਸਮਝੌਤਾ ਨਹੀਂ ਸੀ ਕੀਤਾ, ਖਲੋ ਕੇ ਉਹਨਾਂ ਦੇ ਅਗੇਂਸਟ ਬੋਲਦੇ ਸੀ। ਤੁਸੀਂ ਸੁਣਿਆ ਉਹਨਾਂ ਰੰਧਾਵਾ ਸਾਹਿਬ ਨੂੰ ਕਿਵੇਂ ਇੱਥੇ ਆਣ ਕੇ ਬੋਲਦੇ ਹੁੰਦੇ, ਸਾਰੇ ਲੀਡਰ ਬੋਲਦੇ ਸੀ। ਤੇ ਇਹਨਾਂ 'ਚ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ ਬੋਲਦਾ ਗੈਂਗਸਟਰਾਂ ਦੇ ਅਗੇਂਸਟ? ਕਿਉਂ ਨਹੀਂ ਇਹ ਕਹਿੰਦੇ ਕਿ ਅਸੀਂ ਨੱਥ ਪਾਵਾਂਗੇ? ਅੱਜ ਤੱਕ ਤੁਸੀਂ ਕੋਈ ਪ੍ਰੈਸ ਵਾਲਿਓ ਕਦੀ ਕੋਈ ਸਟੇਟਮੈਂਟ ਆਮ ਆਦਮੀ ਪਾਰਟੀ ਦੀ ਸੁਣੀ ਆ ਕਿ ਅਸੀਂ ਨੱਥ ਪਾਵਾਂਗੇ ਗੈਂਗਸਟਰਾਂ ਨੂੰ, ਅਸੀਂ ਜਿਹੜੇ ਪੁਲਿਸ ਦੇ ਵਿੱਚ ਗਲਤ ਬੰਦੇ ਨੇ ਉਹਨਾਂ ਨੂੰ ਨਹੀਂ ਚੱਲਣ ਦਿਆਂਗੇ? ਕਿਉਂ ਨਹੀਂ ਐਕਸ਼ਨ ਹੋਣਾ ਚਾਹੀਦਾ ਕਿ ਸਿਟੀ ਐਸਐਚਓ ਤੇ ਸਿਟੀ ਡੀਐਸਪੀ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ? ਹੁੰਦੇ ਰਹੇ ਨੇ। ਇਹ ਵੀ ਹੁੰਦਾ ਰਿਹਾ ਕਿ ਜੇ ਕਿਸੇ ਨੂੰ ਜਿਹੜਾ ਕਿਸੇ ਨੂੰ ਗੈਂਗਸਟਰਾਂ ਨੂੰ ਉਸ ਵੇਲੇ ਟੈਰਰਿਸਟਾਂ ਨੂੰ ਕਰਦੇ, ਔਨ the spot ਉਹਨਾਂ ਨੂੰ ਰਿਵਾਰਡ ਦਿੱਤਾ ਜਾਂਦਾ ਸੀ। ਤੇ ਹੁਣ
ਕ੍ਰਾਈਮ ਵਧਣ ਦਾ ਇੰਨਾ ਕਾਰਨ ਕੀ ਹੈ ਜੀ?
ਢਿੱਲ, ਜਦੋਂ ਗੁੰਡੇ ਨੂੰ ਢਿੱਲ ਮਿਲ ਜੇ ਉਹਦੇ ਬਾਅਦ ਇਹੀ ਕਰ।
ਕਿ ਨੌਜਵਾਨਾਂ ਨੂੰ ਵਰਗਲਾਉਣਾ ਇੰਨਾ ਸੌਖਾ ਹੈ ਜਿਸ ਤਰ੍ਹਾਂ ਨੌਜਵਾਨ
ਨੌਜਵਾਨ ਜਿੱਦਾਂ ਘੁੰਮ ਰਹੇ, ਨੌਜਵਾਨ ਰਹਿ ਕਿੱਥੇ ਗਿਆ? ਆ ਪਿੰਡਾਂ 'ਚ ਹੜ੍ਹਾਂ 'ਚ ਵੇਖਿਆ, ਟਰੈਕਟਰਾਂ ਉੱਤੇ ਬੁੱਢੇ ਆਏ ਨੇ, ਮੁੰਡੇ ਤੇ ਦਿਸੇ ਹੀ ਨਹੀਂ ਕਿਤੇ। ਤੇ ਜਿਹਨੂੰ ਕਿਸੇ ਨੂੰ ਟਰੈਕਟਰ ਵਾਲੇ ਨੂੰ ਪੁੱਛਿਆ ਤੇਰਾ ਬੇਟਾ ਕਿੱਥੇ ਆ? ਦੁਬਈ ਗਿਆ ਜੀ, ਮਿਡਲ ਈਸਟ ਚਲਾ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਦੁਖੀ ਹਿਰਦੇ ਦੇ ਨਾਲ ਆਪ ਜੀ ਦੇ ਸਾਹਮਣੇ ਰੂਬਰੂ ਹਾਂ, ਕਿਉਂਕਿ ਇੱਕ ਪਿੱਛੇ ਜਿਹੇ ਜਿਹੜੀ ਵਾਰਦਾਤ ਹੋਈ ਹੈ ਜਿਨ੍ਹਾਂ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ, ਚਾਰ ਜਿਹੜੇ ਜ਼ਖਮੀ ਹੋ ਗਏ। ਸੋ ਕਹਿਣ ਦਾ ਭਾਵ ਇਸ ਦੁੱਖ ਦੀ ਘੜੀ ਦੇ ਨਾਲ ਅਸੀਂ ਪਰਿਵਾਰ ਵਾਲਿਆਂ ਦੇ ਨਾਲ ਖੜੇ ਹਾਂ। ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਨੂੰ ਪਤਾ ਲੱਗਾ ਵੀ ਜਿਹੜਾ ਕੰਨਵ ਮਹਾਜਨ ਲੜਕਾ ਸੀ ਉਹਦੀ ਮੌਤ ਹੋਈ। 6 ਮਹੀਨੇ ਪਹਿਲਾਂ ਉਹਦੇ ਪਿਤਾ ਜੀ ਦੀ ਮੌਤ ਹੋਈ।
ਉਸ ਪਰਿਵਾਰ ਦਾ ਦੀਵਾ ਜਿਹੜਾ ਬਿਲਕੁਲ ਬੰਦ ਹੋ। ਸੋ ਦਿਲ ਦੀ ਗਹਿਰਾਈ ਤੋਂ ਸੋਕ ਵੀ ਹੈ ਔਰ ਰੋਸ ਵੀ ਹੈ ਵੀ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ। ਪਰ ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ ਤੁਰੀ ਫਿਰਦੀ ਆ, ਕਿਸੇ ਦੇ ਅੰਦਰ ਕੀ ਚੱਲਦਾ ਕਿਸੇ ਨੂੰ ਕੋਈ ਪਤਾ ਨਹੀਂ, ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਕਿ ਉਹਦੇ ਅੰਦਰ ਜਿਹੜੀ ਝਾਤ ਮਾਰੀ ਜਾ ਸਕੇ। ਪਰ ਦੁੱਖ ਦੀ ਗੱਲ ਇਹ, ਇਸ ਦੁੱਖ ਦੀ ਘੜੀ ਤੇ ਵੀ ਮਾਵਾਂ ਦੇ ਪੁੱਤ ਮਰ ਗਏ, ਪਰ ਸਾਡੇ ਜਿਹੜੇ ਅਗਾਂਹ ਵਧੂ ਲੀਡਰ, ਮੈਂ ਕਹਿ ਸਕਦਾ ਵੀ ਇਹ ਸਿਆਸਤਾਂ ਕਰਨ ਤੋਂ ਬਾਜ਼ ਨਹੀਂ ਆ। ਅੱਜ ਉਹਨਾਂ ਦੀਆਂ ਮੌਤਾਂ ਤੇ ਵੀ ਸਿਆਸਤਾਂ ਕੀਤੀਆਂ ਜਾ ਰਹੀਆਂ। ਮੈਂ ਸੁਣ ਰਿਹਾ ਸੀ ਐਮਪੀ ਸਾਹਿਬ ਪਹੁੰਚੇ ਨੇ, ਕਹਿ ਰਹੇ ਨੇ ਵੀ ਇਹ ਗੈਂਗਸਟਰਾਂ ਦੇ ਖਿਲਾਫ ਨਹੀਂ ਬੋਲਦੇ, ਅਸੀਂ ਹਿੱਕ ਠੋਕ ਕੇ ਗੈਂਗਸਟਰਾਂ ਦੇ ਖਿਲਾਫ ਬੋਲਦੇ। ਪਰ ਸੋਚਣ ਵਾਲੀ ਗੱਲ ਇਹ ਆ ਵੀ ਇਹਨਾਂ ਨੂੰ ਬੜਾਵਾ ਕਿਹਨਾਂ ਨੇ ਦਿੱਤਾ? ਇਹਨਾਂ ਨੂੰ ਜਿਸ ਤਰ੍ਹਾਂ ਹੁਣ ਅੰਸਾਰੀ ਵਰਗੇ ਕਿਹਨਾਂ ਨੇ ਸਾਂਭੇ ਹੀ ਪਾਲੇ? ਜੇ ਅੱਜ ਬੋਲਣ ਤੇ ਲੱਗ ਪਏ ਤੇ ਜਵਾਬ ਦੇਣੇ ਔਖੇ ਹੋ ਜਾਣਗੇ। ਤੇ ਕਹਿੰਦੇ ਨੇ ਕਈਆਂ ਦੀਆਂ ਫੋਟੋਆਂ ਨੇ, ਕਈਆਂ ਦੀਆਂ ਵੀਡੀਓ ਨੇ, ਅਸੀਂ ਜਨਤਕ ਕਰਾਂਗੇ। ਕਰੋ, ਤੁਹਾਡੀਆਂ ਵੀ ਕਈਆਂ ਦੀਆਂ ਫੋਟੋਆਂ ਨੇ, ਕਈਆਂ ਦੀਆਂ ਵੀਡੀਓ ਨੇ। ਬਾਅਦ ਚ ਤੁਹਾਡੇ ਲੀਡਰ ਕਹਿ ਦਿੰਦੇ ਨੇ ਵੀ ਅਸੀਂ ਲੋਕਾਂ ਦੇ ਨੁਮਾਇੰਦੇ ਆ ਜੀ, ਸਾਡੇ ਨਾਲ ਹਜ਼ਾਰਾਂ ਫੋਟੋਆਂ ਹੁੰਦੀਆਂ ਨੇ, ਕਈ ਵਾਰੀ ਸਾਨੂੰ ਨਹੀਂ ਪਤਾ ਲੱਗਦਾ। ਤੁਹਾਨੂੰ ਜਿਤਾ ਕੇ ਭੇਜਿਆ ਆਪਾਂ। ਬਾਰਡਰ ਏਰੀਆ, ਜੇ ਹਥਿਆਰ ਆ ਰਿਹਾ ਤੇ ਪਾਕਿਸਤਾਨ ਤੋਂ, ਬਾਰਡਰਾਂ ਤੋਂ, ਡਰੋਨ ਤੋਂ ਆ ਰਿਹਾ। ਮੈਂ ਬੀਜੇਪੀ ਨੂੰ ਵੀ ਅਪੀਲ ਕਰਦਾ, ਜਿਹੜੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ ਜਾਂ ਜਿਹੜੀਆਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ, ਕਿੱਥੋਂ ਆਉਂਦੀਆਂ ਨੇ? ਮੈਂ ਇੱਕ ਗੱਲ ਮੈਨੂੰ ਦੱਸ ਦਿਓ, ਕੋਈ ਪੰਜਾਬ ਦੇ ਵਿੱਚੋਂ ਥ੍ਰੈਟ ਕਾਲ ਆਉਂਦੀ ਹੋ? ਸਾਰੀਆਂ ਕਾਲਾਂ ਬਾਹਰੋਂ ਆਉਂਦੀਆਂ, ਬਾਹਰਲੇ ਮੁਲਕਾਂ ਤੋਂ ਆਉਂਦੀਆਂ। ਕਿਹਨਾਂ ਨੇ ਡੱਕਣੀਆਂ ਨੇ? ਸੈਂਟਰ ਸਰਕਾਰ ਨੇ ਡੱਕਣੀਆਂ। ਐਮਪੀ ਸਾਹਿਬ, ਤੁਹਾਨੂੰ ਜਿਤਾ ਕੇ ਭੇਜਿਆ, ਹੋਰ ਕੁਛ ਨਹੀਂ ਤੇ ਸਾਡੇ ਬਾਰਡਰ ਦੀ ਉਹਦੀ ਗੱਲ ਕਰ ਲਓ। ਜੇ ਹੋਰ ਕੁਛ ਨਹੀਂ ਤੇ ਸਾਡੀਆਂ ਜਿਹੜੀਆਂ ਥ੍ਰੈਟ ਕਾਲਾਂ ਆ ਰਹੀਆਂ, ਉੱਥੇ ਬੈਠ ਕੇ ਇਹਦੀ ਆਵਾਜ਼ ਚੁੱਕ ਲਓ। ਆਪਾਂ ਕੁਝ ਨਾ ਕੁਝ ਕਰੀਏ ਤੇ ਸਹੀ। ਐਵੇਂ ਆ ਕੇ ਮੌਤਾਂ ਦੇ ਉੱਤੇ ਨੌਜਵਾਨਾਂ ਦੀਆਂ ਤੇ ਸਿਆਸਤਾਂ ਖੇਡੀ ਜਾਣੀਆਂ ਚੰਗਾ ਨਹੀਂ ਲੱਗਦਾ। ਬੜੇ ਸੁਲਝੇ ਹੋਏ ਹੋ ਤੁਸੀਂ, ਬੜੇ ਸਮਝਦਾਰ ਹੋ, ਪਰ ਆ ਜਿਹੜੀਆਂ ਕੋਝੀਆਂ ਜਿਹੜੀਆਂ ਚਾਲਾਂ ਨੇ ਚੰਗੀਆਂ ਨਹੀਂ ਲੱਗਦੀਆਂ। ਔਰ ਨਾਲ ਦੇ ਨਾਲ ਮੈਨੂੰ ਬੜੇ ਫੋਨ ਕਾਲ ਆਈਆਂ ਔਰ ਮੈਂ ਦੱਸਣਾ ਚਾਹੁੰਦਾ ਵਾਂ ਵੀ ਹੁਣ ਕਈ ਲੋਕਾਂ ਨੇ ਪਹਿਲਾਂ ਆਪਣੇ ਸਮੇਂ ਇਹਨਾਂ ਨਾਲ ਸਾਂਝਾਂ ਰੱਖੀਆਂ, ਤਗੜੇ ਕੀਤਾ, ਭਾਈਵਾਲੀਆਂ ਤੱਕ ਰੱਖੀਆਂ ਸਾਰਿਆਂ ਨੇ। ਹੁਣ ਜਦੋਂ ਉਹ ਆਪਣੇ ਹਿੱਸੇ ਮੰਗਣ ਲੱਗੇ, ਫਿਰ ਜਦੋਂ ਦਿੱਤੇ ਨਹੀਂ ਤੇ ਮਾਵਾਂ ਦੇ ਪੁੱਤ ਕਈਆਂ ਦੇ ਇਹ ਅੱਜ ਦੇ ਸਮੇਂ ਨਹੀਂ ਮਰ ਰਹੇ। ਇਹ ਤੁਹਾਡੇ ਟਾਈਮ ਵੀ ਇਹੋ ਕੰਮ ਹੁੰਦਾ ਹੈ, ਤੁਹਾਡੇ ਟਾਈਮ ਵੀ ਹੋਇਆ।
ਪਰ ਬਤੌਰ ਅਸੀਂ ਇਸ ਕੰਮ ਦੇ ਬਿਲਕੁਲ ਹੱਕ 'ਚ ਨਹੀਂ, ਅਸੀਂ ਗੈਂਗਸਟਰਵਾਦ ਦੇ ਬਿਲਕੁਲ ਹੱਕ 'ਚ ਨਹੀਂ। ਜਿੱਥੇ ਵੀ ਜਿਹੜਾ ਕੋਈ ਗਲਤੀ ਕਰਦਾ, ਅਸੀਂ ਉਹਦੇ ਖਿਲਾਫ। ਸੋ ਕਹਿਣ ਦਾ ਭਾਵ, ਮੈਂ ਜੇ ਹੋਰ ਪੋਤੜੇ ਖੋਲਣ ਤੇ ਆ ਗਿਆ ਤੇ ਬਹੁਤ ਜ਼ਿਆਦਾ ਖੁੱਲ ਜਾਣੇ ਨੇ, ਪਰ ਮੈਂ ਨਹੀਂ ਚਾਹੁੰਦਾ ਵੀ ਆਪਾਂ ਖੋਲੀਏ। ਮੈਂ ਚਾਹੁੰਦਾ ਵੀ ਆਪਾਂ ਇੱਕ ਪੰਜਾਬ ਨੂੰ ਨਵੀਂ ਸੇਧ ਦਈਏ, ਆਪਾਂ ਆਪਣੇ ਬਟਾਲੇ ਦੇ ਲੋਕਾਂ ਨੂੰ ਨਵੀਂ ਸੇਧ ਦਈਏ। ਸੋ ਮੈਂ ਦੱਸਣਾ ਚਾਹੁੰਦਾ ਸਾਂ ਵੀ ਮੈਨੂੰ ਕਈ ਫੋਨ ਵੀ ਆਏ ਵੀ ਕੱਲ ਬਟਾਲਾ ਬੰਦ ਹੈ ਕਿ ਖੁੱਲਾ ਹੈ, ਬੰਦ ਹੈ ਕਿ ਖੁੱਲਾ ਹੈ। ਜਿਹੜਾ ਪਰਿਵਾਰ ਜਿਹਦੀ ਮੌਤ ਹੋਈ ਆ, ਉਹਦੇ ਨਾਲ ਸਾਡਾ ਦਿਲੀ ਹਮਦਰਦੀ ਹੈ। ਉਹਨਾਂ ਨੂੰ, ਪਰਿਵਾਰਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਹੈ, ਅਸੀਂ ਬਤੌਰ ਸਰਕਾਰ ਦੇ ਤੌਰ ਤੇ ਉਹਨਾਂ ਦੇ ਨਾਲ ਹਮਾਇਤ ਵੀ ਕਰਦੇ, ਉਹਨਾਂ ਦੇ ਨਾਲ ਖੜੇ ਵੀ ਹਾਂ। ਪਰ ਇਹਦੇ ਵਿੱਚ ਦਿਨ ਤਿਉਹਾਰਾਂ ਦਾ ਟਾਈਮ ਹੈ। ਮੈਂ ਦੇਖ ਰਿਹਾ ਸੀ ਕੁਝ ਆਗੂ ਕਹਿ ਰਹੇ ਜੀ ਬਟਾਲਾ ਬੰਦ ਹੈ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ, ਦਿਨ ਤਿਉਹਾਰਾਂ ਦੇ ਦਿਨ ਨੇ, ਜਿਨਨੇ ਇਹ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ, ਦੋਸ਼ੀ ਜਿਹੜੇ ਆ ਪੁਲਿਸ ਫੜ ਰਹੀ ਹੈ, ਪੁਲਿਸ ਉਹਨਾਂ ਦੇ ਮਗਰ ਲੱਗੀ ਹੈ। ਹੁਣ ਕੱਲ ਜੇ ਬਟਾਲਾ ਆਪਾਂ ਬੰਦ ਕਰਦੇ ਆ ਤੇ ਫਿਰ ਪੁਲਿਸ ਦਾ ਧਿਆਨ ਹੋਰ ਡਾਈਵਰਟ ਕਰਾਂਗੇ ਆਪਣੇ ਵੱਲ ਨੂੰ। ਆਪਾਂ ਉਹਨਾਂ ਦੇ ਕੰਮ ਸੁਖਾਲੇ ਕਰਾਂਗੇ ਕਿ ਔਖੇ ਕਰਾਂਗੇ ਉਹਨਾਂ ਨੂੰ? ਸੋ ਮੇਰੇ ਵੱਲੋਂ ਸਾਰੇ ਬਟਾਲਾ ਵਾਸੀਆਂ ਨੂੰ ਬੇਨਤੀ ਹੈ ਵੀ ਕੱਲ ਕੋਈ ਬਟਾਲਾ ਬੰਦ ਨਹੀਂ ਹੈ, ਬਟਾਲਾ ਖੁੱਲਾ ਹੈ। ਜਿਸ ਤਰ੍ਹਾਂ ਰੋਜ਼ ਰੂਟੀਨ ਵਾਈਜ਼ ਜਿਹੜਾ ਤੁਸੀਂ ਆਪਣਾ ਕੰਮ ਕਰਦੇ ਹੋ, ਤੁਸੀਂ ਆਪਣਾ ਕੰਮ ਕਾਰ ਕਰੋ। ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਮੈਨੂੰ ਕਾਲ ਕਰੋ, ਪੁਲਿਸ ਨੂੰ ਕਾਲ ਕਰੋ, ਕਮਿਸ਼ਨਰ ਸਾਹਿਬ ਨੂੰ ਕਾਲ ਕਰ ਲਓ।